ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ, ਉੱਚੇ ਬੱਚੇ ਵਾਲੀ ਝੋਟੀ, ਉਹ ਵੀ ਬੂਰੀ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਰਣਜੋਤ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ। ਨੰਬਰ ਮੇਰਾ 7657836051।
ਠੀਕ ਹੈ ਵੀਰੇ, ਇੱਕ ਨਗ ਹੀ ਹੈ ਜੀ?
ਹਾਂਜੀ, ਇੱਕ ਹੀ ਹੈ ਬਾਈ।
ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਸੂਈ ਹੈ ਬਾਈ ਝੋਟੀ।
ਕਦੋਂ ਸੂਈ ਹੈ ਜੀ?
ਸੂਈ ਨੂੰ 7-8 ਮਹੀਨੇ ਹੋ ਗਏ ਹੋਣਗੇ।
ਬੱਚਾ ਕੀ ਹੈ ਜੀ?
ਬੱਚਾ ਕੱਟੀ ਹੈ ਜੀ ਮਗਰ।
ਬੱਚੇ ਤੇ ਹੀ ਮਿਲਦੀ ਹੈ ਜੀ?
ਨਹੀਂ, ਮਿਲਦੀ ਪਹਾੜੇ ਤੇ ਹੈ ਬਈ।
ਮਿਲਦੀ ਪਹਾੜੇ ਤੇ ਆ, ਉਹ ਬੱਚੇ ਦਾ ਕਰਦੀ ਆ।
ਹਾਂਜੀ ਬਾਈ। ਹਾਂਜੀ, ਬੱਚੇ ਦਾ ਕਰਦੀ ਹੈ। ਹਾਂਜੀ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 9 ਕਿਲੋ ਬਈ ਇਹਦੇ ਹੇਠ।
ਜੋਕ ਕੇ ਦੇ ਦਾਂਗੇ ਜੀ?
ਹਾਂ, ਜੋਕ ਕੇ ਬਈ, ਦੋ ਡੰਗ ਚੋ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਬਈ ਡਨ ਆ ਚਾਰਾਂ।
ਤੋਰ ਕੇ ਦਿਖਾ ਦਿਓ ਜੀ। ਸੂਆ ਕਿੰਨਵਾਂ ਦੱਸਿਆ ਸੀ?
ਪਹਿਲੇ ਸੂਏ ਸੂਈ ਵੀ ਹੈ ਬਈ।
ਦੰਦੋਂ ਚੈੱਕ ਕੀਤੀ ਹੈ ਵੀਰੇ?
ਨਹੀਂ, ਦੰਦੋਂ ਨਹੀਂ ਆਪਾਂ ਚੈੱਕ।
ਠੀਕ ਹੈ ਜੀ, ਸੂਆ ਪਹਿਲਾ ਜੀ, 6-7 ਮਹੀਨੇ ਬਾਈ ਦੱਸਦਾ ਸਮਾਂ ਹੋ ਗਿਆ ਸੂਈ ਨੂੰ ਜੀ। ਬੱਚਾ ਮਗਰ ਬਹੁਤ ਸੋਹਣੀ ਕੱਟੀ ਆ ਜੀ, ਆਪ ਵੀ ਬੂਰੀ ਆ, ਬੱਚਾ ਵੀ ਮਗਰ ਬੂਰਾ ਜੀ, ਉਹ ਵੀ ਕੱਟੀ। ਨੈਟ 9 ਕਿਲੋ ਦੁੱਧ ਤਿਆਰ ਆ ਜੀ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ। ਬਾਕੀ ਵੀਰੇ ਨਵਾਂ ਹਾਣਾ, ਚੰਗੀ ਸੰਭੀ ਪਲੀ ਆ, ਕੁੰਡਾ ਸਿੰਗ ਆ ਜੀ, ਵੇਲ ਵੀ ਚੰਗੀ ਆ, ਹਾਈਟ ਵੀ ਚੰਗੀ ਆ। ਜਿਹੜਾ ਬਾਈ ਦੇ ਘਰੇ ਨੈਟ ਦੁੱਧ ਤਿਆਰ ਹੋਊਗਾ ਉਹ ਤੁਸੀਂ ਚਵਾਈ ਕਰ ਲਿਓ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣੇ ਆ, ਗੈਪ ਤੇ ਲੱਗਿਆ। ਇੱਕ ਥਣ ਵੈਸੇ ਹੀ ਵੀਰੇ ਵੱਡਾ ਦਿਖਾਉਂਦੀ ਹੈ।
ਇਹ ਵੱਡਾ ਵੈਸੇ ਹੀ ਦਿਖਾਉਂਦੀ ਬਈ, ਚੱਲਦਾ ਜਮਾਂ ਸਹੀ ਆ।
ਹਾਂ, ਦੁੱਧ ਸਹੀ ਹੈ ਜਮਾ?
ਦੁੱਧ ਸਹੀ ਆ ਸਾਰੇ ਥਣਾਂ ਤੇ।
ਠੀਕ ਹੈ ਵੀਰੇ, ਠੰਡੀ ਸੀਲ ਹੈ ਜੀ ਪੂਰੀ?
ਹਾਂ, ਜਮਾਂ ਠੰਡੀ ਸੀਲ ਇਹ ਫੋਨ ਤੇ ਕਰ ਲਵਾਂਗੇ ਜੀ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ? ਫੋਨ ਤੇ ਕਰ ਲਾਂਗੇ ਜੀ। ਠੀਕ ਹੈ ਜੀ, ਡਿਮਾਂਡ ਇਹਦੀ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।